ਇਹ ਜੀ ਕੁਝ ਦਿਨ ਪਹਿਲਾਂ ਬੜੀ ਹੀ ਇੱਕ ਮੰਦਭਾਗੀ ਘਟਨਾ ਸਾਡੇ ਬਰਨਾਲੇ ਦੇ ਪਿੰਡ ਠੀਕਰੀਵਾਲ ਵਿੱਚ ਵਾਪਰੀ ਸੀ, ਜਿੱਥੇ ਕਿ ਜਿਵੇਂ ਤੁਹਾਨੂੰ ਪਤਾ ਕਿ ਸਰਦਾਰ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਜੀ ਦੀ ਬਰਸੀ ਜੋ ਹਰ ਸਾਲ ਮਨਾਈ ਜਾਂਦੀ ਹੈ, ਇਸ ਸਾਲ ਵੀ ਉੱਨੀ, ਵੀਹ ਤੇ ਇੱਕੀ ਤਰੀਕ ਨੂੰ ਉੱਥੇ ਜਿਹੜੀ ਬਰਸੀ ਮਨਾਈ ਜਾ ਰਹੀ ਸੀ, ਸਮਾਗਮ ਕਰਵਾਏ ਜਾ ਰਹੇ ਸੀਗੇ। ਸੋ ਇਸ ਦੇ ਦੌਰਾਨ ਹੀ ਉੱਨੀ ਤਰੀਕ ਨੂੰ ਉੱਥੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਸਾਡੇ ਗੁਟਕਾ ਸਾਹਿਬ ਦੇ ਜਿਹੜੇ ਪਾਵਨ ਅੰਗ ਨੇ, ਉਹ ਵੱਖ-ਵੱਖ ਪਿੰਡ ਦੇ ਬੰਦਿਆਂ ਨੂੰ ਜਿਹੜੇ ਫੜਾਏ ਗਏ ਪਾੜੇ ਹੋਏ ਅੰਗ। ਇਸ ਤੋਂ ਬਾਅਦ ਪੰਡਾਲ ਦੇ ਵਿੱਚ ਵੀ ਉਹ ਅੰਗ ਮਿਲੇ ਤੇ ਪਿੰਡ ਦੀਆਂ ਜਿਹੜੀਆਂ ਗਲੀਆਂ ਦੇ ਵਿੱਚ ਵੀ ਉਹ ਅੰਗ ਖੰਡਾਏ ਗਏ। ਕੁਛ ਉਹ ਪਾੜੇ ਹੋਏ ਅੰਗ ਤੇ ਜਿਹੜਾ ਪਾੜੇ ਹੋਏ ਗੁਟਕਾ ਸਾਹਿਬ ਜਿਹੜੇ ਉਹ ਪਿੰਡ ਦੇ ਵਿੱਚੋਂ ਮਿਲੇ ਸੀਗੇ। ਤੇ ਇਹਦੇ ਵਿੱਚ ਇਸ ਘਟਨਾ ਦੀ ਸੰਜੀਦਗੀ ਨੂੰ ਦੇਖਦੇ ਹੋਏ ਅਸੀਂ F I R number ਤੇਰਾਂ ਅੰਡਰ ਸੈਕਸ਼ਨ ਦੋ ਸੌ ਨੜਿਨਵੇਂ ਤੇ ਤਿੰਨ ਪੰਜ ਬੀ ਐਨ ਐਸ ਥਾਣਾ ਸਦਰ ਬਰਨਾਲਾ ਦਰਜ ਕੀਤੀ ਸੀ। ਇਹਦੇ ਵਿੱਚ ਇਨੀਸ਼ੀਅਲੀ ਜਿਹੜਾ ਸੀ ਸੀ ਟੀ ਵੀ ਫੁਟੇਜ ਦੀ ਮਦਦ ਦੇ ਨਾਲ ਜਿਹੜੇ ਦੋ ਦੋਸ਼ੀ ਸਾਨੂੰ ਟਰੇਸ ਹੋਏ ਸੀਗੇ, ਇਹਨਾਂ ਦੇ ਵਿੱਚ ਇੱਕ ਤਾਂ ਜਗਵੀਰ ਸਿੰਘ ਵਾਸੀ ਠੀਕਰੀਵਾਲ ਤੇ ਇੱਕ ਇਹਦਾ ਰਿਸ਼ਤੇਦਾਰ ਸੀ ਜਿਹੜਾ ਦਲਵੀਰ ਰਣਦੀਪ ਸਿੰਘ ਰਣਦੀਪ ਸਿੰਘ ਵਾਸੀ ਸੁਲਤਾਨਪੁਰ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ। ਇਹ ਦੋਨੋਂ ਜਣੇ ਆਇਡੈਂਟੀਫਾਈ ਹੋਏ ਸੀ ਕਿ ਜਿੱਥੇ ਜਿੱਥੇ ਅੰਗ ਖੰਡਾਰੇ ਗਏ ਨੇ ਉੱਥੇ ਦੋਨੋਂ ਜਣਿਆਂ ਦੀ ਜਿਹੜੀ ਮੂਵਮੈਂਟ ਆਈ ਸੀ ਤੇ ਪੂਰੀ ਬੜੀ ਕਲੀਅਰਲੀ ਇਹ ਦਿਖ ਰਿਹਾ ਸੀਗਾ ਕਿ ਜਿਹੜਾ ਜਗਵੀਰ ਸਿੰਘ ਹੈ ਉਹਦੇ ਵੱਲੋਂ ਇਹ ਅੰਗ ਜਿਹੜੇ ਆ ਖੰਡਾਏ ਗਏ ਨੇ। ਤੋ ਇਸ ਜਿਹੜੀ ਜਿਹੜਾ ਘਟਨਾ ਦੀ ਸੰਜੀਦਗੀ ਨੂੰ ਦੇਖਦੇ ਹੋਏ, because ਸਾਡੇ ਸਾਰੇ ਸਿੱਖ ਧਰਮ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਤੇ ਲੋਕਾਂ ਦੀਆਂ ਭਾਵਨਾਵਾਂ ਇਹਦੇ ਨਾਲ ਕਾਫੀ ਆਹਤ ਹੋਈਆਂ, ਪਿੰਡ ਵਾਸੀਆਂ ਦੀਆਂ ਵੀ ਭਾਵਨਾਵਾਂ ਆਹਤ ਹੋਈਆਂ। ਉੱਤੋਂ ਇਹ ਜਿਹੜਾ ਪ੍ਰੋਗਰਾਮ ਉਦੋਂ ਚੱਲ ਰਿਹਾ ਸੀ ਬਰਸੀ ਦਾ, ਉਦੋਂ ਇਸ ਨੂੰ ਲੈ ਕੇ ਵੀ ਉੱਥੇ ਜਿਹੜਾ ਕਾਫੀ ਜਿਹੜਾ ਮਾਹੌਲ ਹੈ ਉਹ ਖਰਾਬ ਹੋਣ ਦੇ ਇਹਦੇ 'ਚ ਅੰਦੇਸ਼ਾ ਸੀ। ਸੋ ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ, ਉਹਨਾਂ ਨੇ ਤੁਰੰਤ ਇਹਦੇ ਵਿੱਚ ਆਪਣੀਆਂ ਸਾਰੀਆਂ ਟੀਮਾਂ ਲਗਾਈਆਂ। ਸਾਡੇ ਥਾਣਾ ਸਦਰ ਬਰਨਾਲਾ ਦੇ S H O inspector Jagjit Singh ਤੇ ਸੀ ਆਈ ਏ ਦੇ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ, ਇਹ ਸਾਰੀਆਂ ਟੀਮਾਂ ਵੱਖ-ਵੱਖ ਸਾਡੇ ਵੱਲੋਂ ਲਗਾਈਆਂ ਗਈਆਂ, ਜਿਹਦੇ ਵਿੱਚ ਕਿ ਸੀ ਸੀ ਟੀ ਵੀ ਚੈਕਿੰਗ ਕੀਤੀ ਗਈ ਪੂਰੇ ਪਿੰਡ ਦੇ ਵਿੱਚ ਤੇ ਪੰਡਾਲ ਦੇ ਵਿੱਚ ਜੋ ਸੀ ਸੀ ਟੀ ਵੀ ਫੁਟੇਜ ਸੀ ਉਹਨੂੰ ਚੈੱਕ ਕੀਤਾ ਗਿਆ। ਇਹ ਜਿਹੜੇ ਦੋਨੋਂ ਸਾਡੇ ਦੋਸ਼ੀ ਸੀ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਪ੍ਰੋਪਰ ਤੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਗਈ, ਕਿਉਂਕਿ ਜਿਹੜਾ ਇਹ ਜਗਵੀਰ ਸਿੰਘ ਹੈ ਇਹ ਬੋਲਣ ਤੋਂ ਅਸਮਰੱਥ ਹੈ ਤੇ ਸੁਣਨ ਸਮਝਣ ਤੋਂ ਵੀ ਅਸਮਰੱਥ ਹੈ। ਸੋ ਇਹਦੀ ਪੁੱਛਗਿੱਛ ਕਰਨ ਦੇ ਵਿੱਚ ਵੀ ਸਾਨੂੰ ਕਾਫੀ ਚੈਲੰਜਸ ਆ ਰਹੇ ਸੀਗੇ। ਤੇ ਇਸ ਤੋਂ ਇਲਾਵਾ ਅਸੀਂ ਟੈਕਨੀਕਲੀ ਵੀ ਇਹ ਸਾਰਾ ਵਾਚਿਆ, ਜਿਵੇਂ ਜਿਵੇਂ ਇਹਨਾਂ ਨੇ ਘਟਨਾਵਾਂ ਨੂੰ ਅੰਜਾਮ ਦਿੱਤਾ ਉਹ ਸਾਰੀਆਂ ਵਾਚਿਆ। ਤੇ ਇਹਦੇ ਵਿੱਚ ਸਾਡੇ ਲਈ ਇੱਕ ਬਹੁਤ ਵੱਡਾ ਚੈਲੰਜ ਸੀਗਾ ਕਿ ਇਹਦੀ ਪੁੱਛਗਿੱਛ ਕਰਕੇ ਇਹਦੀ ਜਿਹੜੀ ਘਟਨਾ ਦੀ ਬੈਕ ਦੇ ਉੱਤੇ ਜਾਣਾ ਕਿ ਇਹਨੇ ਕਿਹੋ ਇਹ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ। ਸੋ ਉਹਦੇ ਵਿੱਚ ਇਹ ਪਹਿਲਾਂ ਤਾਂ ਕੁਛ ਸਮਾਂ ਇਹ ਸਾਨੂੰ ਜਿਹੜਾ ਗੁੰਮਰਾਹ ਵੀ ਕਰਦਾ ਰਿਹਾ ਕਿ ਇਸ਼ਾਰਿਆਂ ਦੇ ਵਿੱਚ ਕਿ ਮੈਨੂੰ ਕੋਈ ਅਣਪਛਾਤੇ ਬੰਦੇ ਜਿਹੜਾ ਇਹ ਫੜਾ ਗਏ ਸੀ, ਮੂੰਹ ਬੰਨੇ ਸੀ, ਇਹੋ ਜਿਹੀ ਗੱਲਾਂ ਬਾਤਾਂ ਕਰਦਾ ਰਿਹਾ, ਪੁਲਿਸ ਨੂੰ ਮਿਸਗਾਈਡ ਵੀ ਕਰਦਾ ਰਿਹਾ।
ਬਟ ਇਨ the and ਕੁਝ ਸਾਨੂੰ ਸੋ ਆਪਣੇ ਸੋਰਸਾਂ ਤੋਂ ਵੀ, ਇੰਟੈਲੀਜੈਂਸ ਤੋਂ ਵੀ ਰਿਪੋਰਟਾਂ ਹਾਸਲ ਹੋਈਆਂ ਕਿ ਇਹਦੇ ਵਿੱਚ ਜਿਹੜਾ ਇਹਦਾ ਜਗ ਜਗਦੀਪ ਸਿੰਘ ਦਾ ਚਾਚਾ ਆ ਕੁਲਦੀਪ ਸਿੰਘ, ਜਿਹਨੇ ਇਹਨੂੰ ਪਾਲਿਆ ਛੋਟੇ ਹੁੰਦੇ ਤੋਂ ਹੀ, ਜਿਹੜਾ ਜਗਵੀਰ ਸਿੰਘ ਆ, ਇਹਦੇ ਫਾਦਰ ਦਾ ਕਤਲ ਹੋ ਗਿਆ ਸੀ। ਇਹਦੀ ਮਦਰ ਵੱਲੋਂ ਹੀ ਉਹ ਕਤਲ ਨੂੰ ਅੰਜਾਮ ਦਿੱਤਾ ਗਿਆ ਸੀ, ਉਹ ਜੇਲ੍ਹ ਚਲੀ ਗਈ ਸੀ। ਉਦੋਂ ਤੋਂ ਜਿਹੜਾ ਇਹਦਾ ਪਾਲਣ ਪੋਸ਼ਣ ਹੈ ਉਹ ਕੁਲਦੀਪ ਸਿੰਘ ਦੁਆਰਾ ਹੀ ਕੀਤਾ ਜਾ ਰਿਹਾ ਸੀਗਾ। ਅਤੇ ਜਿਹੜਾ ਕੁਲਦੀਪ ਸਿੰਘ ਹੈ, ਇਸ ਤੋਂ ਇਲਾਵਾ ਇਹ ਕਿਸੇ ਦੀ ਲੈਂਗੁਏਜ ਨੂੰ ਨਹੀਂ ਸਮਝਦਾ, ਉਹਦੀ ਪ੍ਰੋਪਰ ਹੀ ਕਮਿਊਨੀਕੇਸ਼ਨ ਇਹ ਕਰ ਪਾਉਂਦੇ ਨੇ ਆਪਸ 'ਚ। ਉਹਦੇ ਇਸ਼ਾਰੇ ਕੁਲਦੀਪ ਸਿੰਘ ਸਮਝਦਾ ਅਤੇ ਕੁਲਦੀਪ ਸਿੰਘ ਦੇ ਇਸ਼ਾਰੇ ਜਿਹੜਾ ਇਹ ਜਗਵੀਰ ਸਿੰਘ ਸਮਝਦਾ। ਸੋ ਇਹ ਘਟਨਾ ਦੀ ਜਦੋਂ ਅਸੀਂ ਅੱਗੇ ਬਰੀਕੀ ਵਿੱਚ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਜਿਹੜਾ ਕੁਲਦੀਪ ਸਿੰਘ ਹੈ, ਇਹਦੀ ਪਿੰਡ ਦੀ ਜਿਹੜੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਹੈ, ਉਹਦੇ ਨਾਲ ਪਿਛਲੇ ਕੁਝ ਸਮੇਂ ਤੋਂ ਤਕਰਾਰਬਾਜ਼ੀ ਚੱਲ ਰਹੀ ਸੀ। ਉਹਦਾ ਕਾਰਨ ਇਹ ਸੀ ਕਿ ਜਿਹੜਾ ਇਹ ਕੁਲਦੀਪ ਸਿੰਘ ਹੈ, ਪਿੰਡ ਦੀ ਕੋਆਪਰੇਟਿਵ ਸੁਸਾਇਟੀ ਦਾ ਮੈਂਬਰ ਜਿੱਤਿਆ ਸੀ ਅਤੇ ਜਦੋਂ ਇਹ ਚੋਣਾਂ ਹੋਈਆਂ ਤਾਂ ਜਿੱਤ ਹੋਈ, ਤਾਂ ਜਿਹੜੀ ਪੂਰੀ ਮੈਨੇਜਮੈਂਟ ਕਮੇਟੀ ਆ ਉਹਦੇ ਵੱਲੋਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਗਿਆ ਉਦੋਂ, ਅਤੇ ਮੈਨੇਜਮੈਂਟ ਕਮੇਟੀ ਵੱਲੋਂ ਉਹਨਾਂ ਦਾ ਸਰੋਪੇ ਪਾਏ ਗਏ ਸੀਗੇ। ਉਸ ਸਮੇਂ ਕਿਸੇ ਕਾਰਨਵਸ਼ ਇਹ ਕੁਲਦੀਪ ਸਿੰਘ ਉੱਥੇ ਨਹੀਂ ਜਾ ਸਕਿਆ ਅਤੇ ਇਹਦੇ ਉਦੋਂ ਸਰੋਪਾ ਪਾਉਣ ਤੋਂ ਰਹਿ ਗਿਆ। ਇਸ ਗੱਲ ਦੀ ਰੜਕ ਜਿਹੜੀ ਹੈ ਕੁਲਦੀਪ ਸਿੰਘ ਕਾਫੀ ਸਮੇਂ ਤੋਂ ਰੱਖ ਰਿਹਾ ਸੀ ਕਿ ਇਹਨੂੰ ਲੱਗ ਰਿਹਾ ਸੀ ਕਿ ਇਹਨਾਂ ਨੇ ਜਾਣਬੁੱਝ ਕੇ ਮੇਰੇ ਸਰੋਪਾ ਨਹੀਂ ਪਾਇਆ। ਇੱਕ ਦੋ ਵਾਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਕੁਝ ਮਸਲਿਆਂ ਦੇ ਉੱਤੇ ਇਕੱਠ ਹੋਇਆ ਸੀ। ਉਸ ਇਕੱਠ ਦੌਰਾਨ ਵੀ ਜਿਹੜਾ ਇਹਨੇ ਇਹਦੇ ਨਾਲ ਪ੍ਰਧਾਨ ਦੇ ਨਾਲ ਇਹਦੀ ਤੂੰ ਤੂੰ ਮੈਂ ਮੈਂ ਹੋਈ ਸੀ। ਉਦੋਂ ਤੋਂ ਹੀ ਇਹਦੀ ਪਲੈਨਿੰਗ ਸੀ ਕਿ ਜਦੋਂ ਇਹ ਪਿੰਡ ਦਾ ਵੱਡਾ ਮੇਨ ਪ੍ਰੋਗਰਾਮ ਹੋਏਗਾ ਅਤੇ ਜਿਹਦੇ ਵਿੱਚ ਇਹ ਪ੍ਰਧਾਨ ਹੋਣੀ ਅਤੇ ਮੈਨੇਜਮੈਂਟ ਕਮੇਟੀ ਅੱਗੇ ਹੋਣਗੇ, ਅਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਸੇਵਾ ਸਿੰਘ ਠੀਕਰੀਵਾਲ ਜੀ ਦੀ ਬਰਸੀ 'ਤੇ ਪੂਰੇ ਪੰਜਾਬ ਲੈਵਲ 'ਤੇ ਫੇਮਸ ਹੁੰਦੀ ਹੈ, ਵੱਡੇ ਲੀਡਰ ਵੀ ਇਹਦੇ 'ਚ ਆਉਂਦੇ ਨੇ, ਸੱਤਾ ਧਿਰ ਦੇ ਵੀ, ਵਿਰੋਧੀ ਧਿਰ ਦੇ ਵੀ। ਅਤੇ ਇਹਦੀ ਇਹ ਪਲੈਨਿੰਗ ਸੀ ਕਿ ਇਸ ਮੇਲੇ ਦੇ ਇਸ ਬਰਸੀ ਦੇ ਦੌਰਾਨ ਜੇਕਰ ਕੁਛ ਇਹੋ ਜਿਹੀ ਘਟਨਾ ਵਾਪਰੇਗੀ ਤਾਂ ਇਹ ਪੂਰੇ ਵੱਡੇ ਤੌਰ 'ਤੇ ਹਾਈਲਾਈਟ ਹੋਏਗੀ ਅਤੇ ਜਿਹੜੀ ਮੈਨੇਜਮੈਂਟ ਕਮੇਟੀ ਹੈ ਉਹਨਾਂ ਦੀ ਵੀ ਜਿਹੜੀ ਹੈ ਇਹਦੇ ਵਿੱਚ ਨਮੋਸ਼ੀ ਹੋਏਗੀ। ਸੋ ਇਹ ਗੱਲ ਦੀ ਪਲੈਨਿੰਗ ਕਰਕੇ ਉਹਨੇ ਅਤੇ ਜਿਹੜਾ ਇਹਦਾ ਭਤੀਜਾ ਆ ਜਿਹੜਾ ਬੋਲ ਨਹੀਂ ਸਕਦਾ ਜਗਵੀਰ ਸਿੰਘ, ਉਹਨੂੰ ਇਹਨੇ ਸਾਰੀ ਟ੍ਰੇਨਿੰਗ ਦਿੱਤੀ ਸਾਈਨ ਲੈਂਗੁਏਜ ਦੇ ਨਾਲ ਅਤੇ ਉਹਨੂੰ ਸਿਖਾਇਆ ਸਾਰਾ ਕਿ ਕਿਵੇਂ ਕਿਵੇਂ ਕੀ ਕਰਨਾ ਹੈਗਾ। ਅਤੇ ਨਾਲ ਉਹਦੀ ਮਦਦ ਵਾਸਤੇ ਇਹਨੇ ਇੱਕ ਆਪਣਾ ਰਿਸ਼ਤੇਦਾਰ ਜਿਹੜਾ ਸੁਲਤਾਨਪੁਰ ਦਾ ਰਹਿਣ ਵਾਲਾ ਰਣਦੀਪ ਸਿੰਘ, ਉਹਨੂੰ ਵੀ ਬੁਲਾਇਆ। ਉਹਨੂੰ ਇਹਨੇ ਉੱਨੀ ਤਰੀਕ ਨੂੰ ਹੀ ਬੁਲਾਇਆ ਸੀਗਾ ਅਤੇ ਉਹਦੇ ਨਾਲ ਵੀ ਇਹ ਸਾਰੀ ਡਿਸਕਸ ਕਰਕੇ ਪਲੈਨਿੰਗ ਕੀਤੀ। ਇਹ ਜਿਹੜਾ ਰਣਦੀਪ ਸਿੰਘ ਹੈ, ਇਹਦਾ ਵੀ ਮਾੜਾ ਪਿਛੋਕੜ ਹੈ, ਇਹ ਨਸ਼ੇ ਕਰਨ ਦਾ ਵੀ ਆਦੀ ਆ ਅਤੇ ਇਹਦੇ ਉੱਤੇ N D P S act ਦੇ ਵੀ ਜਿਹੜੇ ਪਰਚੇ ਦਰਜ ਨੇ। ਸੋ ਇਹ ਗੱਲਬਾਤ ਕਰਕੇ ਸਾਰੀ ਹੀ ਇਹਨਾਂ ਨੇ ਇਹ ਸਾਰੀ ਪਲੈਨਿੰਗ ਬਣਾਈ ਸੀ ਅਤੇ ਜਿਹੜੀ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਜਿਹੜਾ ਕੁਲਦੀਪ ਸਿੰਘ ਹੈ, ਉਹਨੂੰ ਵੀ ਅਸੀਂ ਦੋਸ਼ੀ ਨਾਮਜ਼ਦ ਕਰਕੇ ਫਰਦਰ ਗ੍ਰਿਫਤਾਰ ਕਰ ਲਿਆ। ਅੱਜ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਫਰਦਰ ਵੀ ਅਸੀਂ ਇਹਨਾਂ ਦੀ ਜਿਹੜੀ ਪੁੱਛਗਿੱਛ, ਇਹਨਾਂ ਦੇ ਮੋਬਾਈਲ ਫੋਨਸ ਦੀ ਜਿਹੜੀ ਹੈ ਐਨਾਲਿਸਿਸ ਵਗੈਰਾ ਕਰਾਂਗੇ ਤੇ ਤਫਤੀਸ਼ ਕਰਕੇ ਜਿਹੜਾ ਇਹਨਾਂ ਦਾ ਚਲਾਨ ਦਿੱਤਾ ਜਾਏਗਾ।
ਸਰ, ਇਹਦਾ ਜਿਹੜਾ ਮਾਸਟਰਮਾਈਂਡ ਸੀ, ਉਹਦਾ ਕੀ ਨਾਮ ਹੈ ਤੇ ਕੁੱਲ ਕਿੰਨੇ ਬੰਦੇ ਜਿਹੜੇ ਅਰੈਸਟ ਕੀਤੇ ਗਏ ਨੇ?
ਹੋਰ ਸਾਜ਼ਿਸ਼ ਵੀ ਲੱਗ ਰਹੀ ਹੈ ਇਸ ਦੇ ਵਿੱਚ?
ਜਿਹੜੇ ਇਹਦੇ ਵਿੱਚ ਹੁਣ ਤੱਕ ਕੁੱਲ ਤਿੰਨ ਬੰਦੇ ਗ੍ਰਿਫਤਾਰ ਹੋਏ ਨੇ। ਇੱਕ ਤਾਂ ਜਗਵੀਰ ਸਿੰਘ ਹੈ, ਇਹ ਠੀਕਰੀਵਾਲ ਦਾ ਰਹਿਣ ਵਾਲਾ, ਇੱਕ ਰਣਦੀਪ ਸਿੰਘ ਹੈ ਜਿਹੜਾ ਸੁਲਤਾਨਪੁਰ ਦਾ ਰਹਿਣ ਵਾਲਾ, ਤੇ ਜਿਹੜਾ ਮੇਨ ਮਾਸਟਰਮਾਈਂਡ ਹੈ ਉਹ ਕੁਲਦੀਪ ਸਿੰਘ ਹੈ ਵਾਸੀ ਠੀਕਰੀਵਾਲ, ਇਹ ਰਣਦੀ- ਅ, ਜਗਦੀਪ ਸਿੰਘ ਦਾ ਚਾਚਾ ਲੱਗਦਾ ਜੀ।
ਸਰ, ਕੋਈ ਹੋਰ ਸਾਜ਼ਿਸ਼ ਵੀ ਹੋ ਸਕਦੀ ਹੈ ਇਸ ਦੇ ਵਿੱਚ?
ਜਿਹੜਾ ਕੁਲਦੀਪ ਸਿੰਘ ਹੈ ਸਰ, ਉਹ
ਹੋਰ ਸਾਜ਼ਿਸ਼ ਵੀ ਹੋ ਸਕਦੀ ਹੈ ਸਰ ਇਸ?
ਨਹੀਂ, ਜੋ ਹੁਣ ਅਸੀਂ ਹੁਣ ਤੱਕ ਜਿੰਨੀ ਵੀ ਤਫਤੀਸ਼ ਪੂਰੀ ਡੂੰਘਾਈ ਨਾਲ ਕੀਤੀ ਹੈ, ਇਹਦੇ ਵਿੱਚ ਇਹੀ ਮੇਨ ਕਾਰਨ ਸਾਹਮਣੇ ਆਇਆ।
ਸਰ, ਕੁਲਦੀਪ ਸਿੰਘ ਹੈ ਜਿਹੜਾ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਹੈ। ਅਹ ਪਿਛਲੇ ਦਿਨ ਚੰਨੀ ਆਏ ਸੀ, ਉਹ ਵੀ ਉਹ ਸਟੇਜ ਤੇ ਸੀ ਨਾਲ ਉਸ ਟਾਈਮ ਸੀ।
ਦੇਖੋ, ਇਹ ਤਾਂ ਪਾਰਟੀਬਾਜ਼ੀ ਦੀ ਤਾਂ ਗੱਲ ਸਾਡੇ ਕੋਲ ਇਹੋ ਜਿਹੀ ਕੋਈ ਸਾਡੇ ਧਿਆਨ 'ਚ ਨਹੀਂ ਆਈ ਕਿ ਉਹ ਕਿਸ ਪਾਰਟੀ ਨਾਲ ਸੰਬੰਧ ਰੱਖਦਾ ਜਾਂ ਕਿਵੇਂ ਹੈ, ਬਟ ਜਿਹੜਾ ਇਹਦਾ ਮੇਨ ਕਾਰਨ ਹੈ ਉਹ ਇਹਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਧਾਨ ਤੇ ਪ੍ਰਬੰਧਕ ਕਮੇਟੀ ਦੇ ਨਾਲ ਜੋ ਲਾਗ ਡਾਟ ਸੀ ਉਹੀ ਸੀ।
ਇੱਕ ਚਰਚਾ ਇੱਕ ਚਰਚਾ ਸੀ ਇਹਨਾਂ ਦੇ ਕੋਈ ਕੁਲਦੀਪ ਸਿੰਘ ਦੇ ਕੋਈ ਸਾਥੀ ਨੇ ਕੋਈ ਡੀਵੀਆਰ ਜਾਂ ਕੋਈ ਸੀਸੀਟੀਵੀ ਲੁਕਾਉਣ ਦੀ ਗੱਲ ਕੀਤੀ ਸੀ, ਉਹ ਵੀ।
ਸਰ, ਜਿਵੇਂ ਉੱਨੀ ਉੱਨੀ
ਨਹੀਂ, ਉਹ ਮੈਂ ਕਲੀਅਰ ਕਰਨਾ ਚਾਹੁੰਦਾ। ਮੈਂ ਦੇਖੋ, ਜਦੋਂ ਇਹ ਪਿੰਡ ਦੇ ਵਿੱਚ ਧਰਨਾ ਲੱਗਾ ਸੀ, ਮੈਂ ਉੱਥੇ ਗਿਆ ਸੀ, ਉਦੋਂ ਵੀ ਮੈਂ ਇਹ ਗੱਲ ਕਲੀਅਰ ਕੀਤੀ ਸੀ। ਇਹ ਕੁਛ ਮਿਸਅੰਡਰਸਟੈਂਡਿੰਗ ਉੱਥੇ ਹੋਈ ਹੈ, ਇਹ ਜਦੋਂ ਵਾਰਦਾਤ ਹੋ ਗਈ ਸੀ, ਕਿਉਂਕਿ ਇਹ ਮੇਨ ਜਿਹੜਾ ਪੰਡਾਲ ਦੇ ਵਿੱਚ ਵੀ ਇਹ ਘਟਨਾ ਵਾਪਰੀ ਸੀ, ਇਹਨੇ ਪੰਡਾਲ ਦੇ ਵਿੱਚ ਵੀ ਜਿਹੜੇ ਉਹ ਅ, ਅੰਗ ਨੇ ਉਹ ਲ- ਕੱਢ ਕੇ ਪਹਿਲਾਂ ਦਰ- ਅ, ਚਾਦਰ ਦੇ ਥੱਲੇ ਲੁਕੋਏ ਤੇ ਫਿਰ ਆਲੇ ਦੁਆਲੇ ਲੋਕਾਂ ਨੂੰ ਦਿਖਾਏ। ਉਹ ਜਿਹੜਾ ਡੀਵੀਆਰ ਸੀ ਉਹ ਪਿੰਡ ਦਾ ਸਾਬਕਾ ਸਰਪੰਚ ਪ੍ਰਗਟ ਸਿੰਘ ਹੈ, ਜਿਹੜਾ ਕਿ ਕਾਂਗਰਸ ਪਾਰਟੀ ਨਾਲ ਸੰਬੰਧਿਤ ਰੱਖਦਾ। ਉਹਨੇ ਸਹਿਜ ਸੁਭਾਏ ਗੁੱਡਵਿਲ ਦੇ ਵਿੱਚ ਉਹਨੇ ਉਹ ਡੀਵੀਆਰ ਉੱਥੋਂ ਉਤਾਰ ਕੇ ਐਸਐਚਓ ਸਾਹਿਬ ਨੂੰ ਐਜ਼ it is ਦੇ ਦਿੱਤਾ ਸੀਗਾ। ਤੇ ਕੁਝ ਪਿੰਡ ਦੇ ਜਿਹੜੇ ਵਿਅਕਤੀ ਸੀ ਉਹਨਾਂ ਵੱਲੋਂ ਇਤਰਾਜ਼ ਕੀਤਾ ਜਾ ਰਿਹਾ ਸੀਗਾ ਕਿ ਹੋ ਸਕਦਾ ਹੈ ਕਿ ਜਿਹੜਾ ਪ੍ਰਗਟ ਸਿੰਘ ਹੈ ਉਹਦੀ ਕੋਈ ਮਾਲਾਫਾਈਡ ਇੰਟੈਂਸ਼ਨ ਹੋਵੇ, ਉਹਨੇ ਕੋਈ ਡੀਵੀਆਰ ਦੇ ਵਿੱਚ ਕੁਝ ਕਟਿੰਗ ਨਾ ਕਰ ਦਿੱਤੀ ਹੋਵੇ, ਸਬੂਤ ਮਿਟਾਉਣ ਦੀ ਕੋਸ਼ਿਸ਼ ਨਾ ਕੀਤੀ ਹੋਵੇ। ਤੋਂ ਪਰ ਉਹ ਸਾਰੀਆਂ ਗੱਲਾਂ ਨੂੰ ਅਸੀਂ ਜਿਹੜਾ ਇਹਨਾਂ ਦੀ ਸੈਟੀਸਫੈਕਸ਼ਨ ਕਰਾਈ ਹੈ। ਜਦੋਂ ਅਸੀਂ ਡੀਵੀਆਰ ਚੈੱਕ ਕੀਤਾ, ਪਿੰਡ ਦੇ ਜਿਹੜੇ ਉਦਣ ਧਰਨਾ ਲਾ ਰਹੇ ਸੀ ਉਹਨਾਂ ਵੱਲੋਂ ਇੱਕ ਕਮੇਟੀ ਬਣਾਈ ਗਈ ਸੀਗੀ ਤੇ ਉਹ ਕਮੇਟੀ ਦੇ ਵਿੱਚੋਂ ਅਸੀਂ ਪਿੰਡ ਦੇ ਸਰਪੰਚ ਤੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਨੂੰ ਨਾਲ ਲਿਜਾ ਕੇ ਵੀ ਅਸੀਂ ਉਹ ਡੀਵੀਆਰ ਚੈੱਕ ਕਰਵਾਇਆ ਤੇ ਉਹਨਾਂ ਦੀ ਤਸੱਲੀ ਕਰਾਈ ਹੈ ਕਿ ਇਹਦੇ ਵਿੱਚ ਕੋਈ ਉਹ ਸਬੂਤ ਐਜ਼ it is ਅਸੀਂ ਪ੍ਰੀਜ਼ਰਵ ਕੀਤੇ ਨੇ। ਅਸੀਂ ਮੀਡੀਆ ਨਾਲ ਵੀ ਕੱਲ ਉਹਨੂੰ ਸਾਂਝਾ ਕੀਤਾ ਸੀ।
Sir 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 sir
sir, ਜਿਵੇਂ ਉੱਨੀ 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 ਤਰੀਕ
ਉੱਨੀ ਤਰੀਕ ਨੂੰ ਜਦੋਂ
sir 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 ਇੱਕ ਇੱਕ
ਨੂੰ
ਇਹ ਘਟਨਾ ਹੋਈ,
ਉੱਨੀ ਤਰੀਕ ਉੱਨੀ
ਸਰ, ਇਹਦੇ 'ਚ ਜਿਹੜੇ ਪ੍ਰਬੰਧਕ ਨੇ ਜੀ, ਪ੍ਰਬੰਧਕਾਂ ਨਾਲ ਸੈਟੀਸਫੈਕਸ਼ਨ ਹੋ ਗਈ ਆ?
ਉੱਨੀ ਤਰੀਕ ਨੂੰ ਸਰ ਆਹ।
ਗੁਰਦੁਆਰਾ ਕਮੇਟੀ ਪੰਚਾਇਤ ਜਿਹੜੇ ਜਿਨ੍ਹਾਂ ਨੇ ਕਹਿ ਕਹਿ ਰਹੇ ਸੀ ਕਿ ਦੋ ਦਿਨਾਂ ਦੇ ਵਿੱਚ ਇਹਨਾਂ ਨੂੰ, ਉਹਨਾਂ ਦੀ ਸੈਟੀਸਫੈਕਸ਼ਨ ਹੋ ਗਈ ਆ? ਦੂਸਰਾ ਸਰ, ਇਹਨਾਂ ਨੇ ਜਿਹੜਾ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ, ਉਹ ਕਿੱਥੋਂ ਲਿਆ ਸੀਗਾ, ਉਹਦੇ ਬਾਰੇ ਵੀ ਦੱਸ ਦਿਓ।
ਅ, ਬਿਲਕੁਲ, ਜਿਹੜੀ ਤਾਂ ਅ, ਪ- ਅ, ਪ੍ਰਬੰਧਕਾਂ ਦੀ ਗੱਲ ਆ, ਉਹ ਅੱਜ ਐਸਐਸਪੀ ਸਾਹਿਬ ਨੂੰ ਵੀ ਆ ਕੇ ਮਿਲੇ ਨੇ, ਉਹਨਾਂ ਨੂੰ ਪੂਰਾ ਬਰੀਫ ਵੀ ਕੀਤਾ। ਉਹਨਾਂ ਦੀ ਪੂਰੀ ਸੈਟੀਸਫੈਕਸ਼ਨ ਹੈ ਕਿ ਜਿਹੜਾ ਉਹ ਉਹਨਾਂ ਦਾ ਮੇਨ ਉਹਨਾਂ ਦਾ ਕੰਸਰਨ ਇਹੀ ਸੀਗਾ ਕਿ ਹਰ ਜਗ੍ਹਾ ਜਦੋਂ ਵੀ ਕਿਤੇ ਕੋਈ ਬੇਅਦਬੀ ਹੁੰਦੀ ਹੈ ਤਾਂ ਇਹ ਮੈਂਟਲੀ ਰਿਟਾਰਟਡ ਜਾਂ ਕੋਈ ਗੁੰਗਾ ਜਾਂ ਇਹੋ ਜਿਹੀ ਗੱਲਬਾਤ ਹੀ ਸਾਹਮਣੇ ਆਉਂਦੀ ਹੈ। ਉਹਨਾਂ ਦੀ ਮੇਨ ਮੰਗ ਹੀ ਇਹ ਸੀ ਕਿ ਇਹਦੇ ਬੈਕ ਦੇ ਉੱਤੇ ਮੋਟਿਵ ਕਲੀਅਰ ਕੀਤਾ ਜਾਵੇ ਤੇ ਦੂਜੀ ਗੱਲ ਉਹਨਾਂ ਦੀ ਇਹ ਸੀ ਕਿ ਜਿਹੜਾ ਜਗਦੀਪ ਸਿੰਘ ਹੈ ਇਹਨੂੰ ਕਿਹਨੇ ਸਿਖਾਇਆ, ਕਿਹਨੇ ਪੜ੍ਹਾਇਆ, ਇਹ ਕਲੀਅਰ ਕੀਤਾ ਜਾਵੇ। ਤੋ ਅਸੀਂ ਕਲੀਅਰ ਕੀਤਾ ਹੈਗਾ ਸਾਰਾ। ਜਿਹੜਾ ਦੋਸ਼ੀ ਕੁਲਦੀਪ ਸਿੰਘ ਹੈ ਉਹਨੂੰ ਵੀ ਅਸੀਂ ਫੜਿਆ ਤੇ ਜਿਹੜਾ ਮੋਟਿਵ ਹੈ ਉਹ ਵੀ ਅਸੀਂ ਕਲੀਅਰ ਕਰ ਲਿਆ ਕਿ ਕੀ ਮੋਟਿਵ ਸੀਗਾ।
ਜਦੋਂ ਇਹ ਉੱਨੀ ਤਰੀਕ ਨੂੰ ਘਟਨਾ ਵਾਪਰੀ।
ਜਿਹੜੀ ਜਿਹੜੀ ਗੁਟਕਾ ਸਾਹਿਬ ਦੀ ਤੁਸੀਂ ਗੱਲ ਪੁੱਛੀ ਆ, ਉਹ ਜਿਹੜੇ ਗੁਟਕਾ ਸਾਹਿਬ ਅਸੀਂ ਐਨਾਲਿਸਿਸ ਕੀਤਾ, ਇੱਕ ਫ੍ਰੀ ਸੇਵਾ ਵਾਲਾ ਗੁਟਕਾ ਸਾਹਿਬ ਹੈ ਉਹ। ਉਹ ਇਹਨਾਂ ਨੇ ਕਿਸੇ ਜਿਵੇਂ ਐਵੇਂ ਧਾਰਮਿਕ ਪ੍ਰੋਗਰਾਮ ਤੇ ਜਿਵੇਂ ਸਟਾਲਾਂ ਲਾ ਕੇ ਫ੍ਰੀ ਦੇ ਵਿੱਚ ਜਿੱਥੇ ਗੁਟਕਾ ਸਾਹਿਬ ਮਿਲਦੇ ਨੇ ਉੱਥੋਂ ਲਿਆ ਗਿਆ। ਉਸ ਬਾਰੇ ਪੁੱਛਗਿੱਛ ਚੱਲ ਰਹੀ ਹੈ ਕਿ ਇਹਨਾਂ ਨੇ ਉਹ ਕਿੱਥੋਂ ਲਿਆ, ਉਹ ਵੀ ਅਸੀਂ
ਉੱਨੀ ਉੱਨੀ
ਗ੍ਰਿਫਤਾਰੀ
ਸਰ, ਇਹ ਉੱਨੀ
ਤਰੀਕ ਨੂੰ ਉੱਨੀ ਤਰੀਕ ਨੂੰ
ਤੋਂ ਬਾਅਦ ਇੱਕ ਜਗ੍ਹਾ
ਤਰੀਕ ਦੀ ਘਟਨਾ ਹੋ ਗਈ।
ਸਰ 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 ਉੱਨੀ ਤਰੀਕ ਨੂੰ ਇਹਨਾਂ ਨੇ ਘਟਨਾ ਅੰਜਾਮ ਦਿੱਤੀ ਦੋ ਜਣਾਂ ਨੇ, ਅਗਲੇ ਦਿਨ ਜਿਹੜੀ ਹੋਈਆਂ ਸੀ ਉਹ ਕਿੰਨੇ ਦਿੱਤੀ ਸੀ?
ਅੰਗ ਮਿਲੇ ਆ ਜੀ, ਉਹਨਾਂ ਦਾ ਕੀ ਮਸਲਾ ਗਾ? ਹਾਂ, ਅਗਲੇ ਬਾਅਦ ਚ ਮਿਲਿਆ।
ਉਹ ਉਹ ਮੈਂ ਉਹ ਉਹ ਵੀ ਮੈਂ ਤੁਹਾਨੂੰ ਕਲੀਅਰ ਕਰਦਾ। ਉੱਨੀ ਤਰੀਕ ਨੂੰ ਜਦੋਂ ਇਹਨਾਂ ਨੂੰ ਜਿਹੜਾ ਇਹਨਾਂ ਨੂੰ ਪਿੰਡ ਦੇ ਲੋਕਾਂ ਨੇ ਕੁਝ ਰਾਉਂਡ ਅਪ ਵਗੈਰਾ ਕਰ ਲਿਆ ਸੀ, ਉਦੋਂ ਅੰਗ ਇਹਨਾਂ ਨੂੰ ਕਲੀਅਰ ਹੋ ਗਏ ਸੀਗੇ ਕਿ ਇਹਨਾਂ ਨੇ ਖਿੰਡਾਏ ਨੇ। ਪਿੰਡ ਵਾਸੀਆਂ ਵੱਲੋਂ ਧਰਨੇ ਦੇ ਦੌਰਾਨ ਦੋ ਘਟਨਾਵਾਂ ਦਾ ਜ਼ਿਕਰ ਮੇਰੇ ਕੋਲ ਕੀਤਾ ਗਿਆ ਸੀਗਾ ਕਿ ਇੱਕ ਤਾਂ ਉਹਨਾਂ ਦੇ ਪਿੰਡ ਦਾ ਇੱਕ ਮੈਂਬਰ ਹੈ ਮਨਦੀਪ ਸਿੰਘ, ਉਹਦੇ ਘਰ ਤੋਂ ਥੋੜ੍ਹਾ ਅੱਗੇ ਜਾ ਕੇ ਰੂੜੀਆ ਦੇ ਕੋਲੋਂ ਇੱਕ ਅੰਗ ਮਿਲਿਆ ਸੀ, ਤੇ ਨੰਬਰ ਦੋ ਤੇ ਇੱਕ ਉਹਨਾਂ ਦੇ ਪਿੰਡ ਦਾ ਛਿੰਦਾ ਮਿਸਤਰੀ ਹੈ, ਉਹਦੀ ਵਰਕਸ਼ਾਪ ਹੈ ਗੱਡੀਆਂ ਵਗੈਰਾ ਸਾਫ਼ ਕਰਨ ਦੀ, ਕਿ ਉੱਥੋਂ ਅੰਗ ਮਿਲਿਆ ਸੀ ਇੱਕੀ ਤਰੀਕ ਨੂੰ ਸਵੇਰੇ। ਉਹ ਅਸੀਂ ਸਾਰੀ ਸੀਸੀਟੀਵੀ ਐਨਾਲਿਸਿਸ ਕੀਤੀ ਹੈ। ਜਿਹੜਾ ਤਾਂ ਮਿਲਿਆ ਸੀ ਮਨਦੀਪ ਸਿੰਘ ਦੇ ਘਰ ਕੋਲੇ, ਉਹਦੇ ਨੇੜੇ ਇੱਕ ਚੰਡੋਲ ਲੱਗਿਆ ਹੋਇਆ ਸੀਗਾ। ਚੰਡੋਲ ਦੇ ਉੱਤੇ ਜਿਹੜਾ ਇਹ ਜਗਦੀਪ ਸਿੰਘ ਦੋਸ਼ੀ ਆ, ਇਹ ਚੰਡੋਲ ਦੇ ਉੱਤੇ ਚੜ੍ਹਨ ਗਿਆ ਸੀ। ਇਹ ਚੰਡੋਲ ਦੇ ਉੱਤੋਂ ਦੀ ਇਹਨੇ ਉਹ ਅੰਗ ਸੁੱਟਿਆ ਸੀ ਤੇ ਉੱਥੇ ਆ ਕੇ ਡਿੱਗ ਗਿਆ ਸੀ। ਉੱਥੇ ਪਹਿਲਾਂ ਮਿੱਟੀ ਹੋਣ ਕਰਕੇ ਉਹ ਉੱਨੀ ਤਰੀਕ ਨੂੰ ਲੁਕਿਆ ਰਿਹਾ। ਜਦੋਂ ਵੀਹ ਤਰੀਕ ਨੂੰ ਉੱਥੇ ਪਿੰਡ ਵਾਸੀਆਂ ਵੱਲੋਂ ਬਕਾਇਦਾ ਪਿੰਡ ਦੀਆਂ ਲੇਡੀਜ਼ ਵੱਲੋਂ ਸਫਾਈ ਕੀਤੀ ਗਈ ਸੀ, ਉਹ ਸਫਾਈ ਜਦੋਂ ਕੀਤੀ ਗਈ ਉਸ ਤੋਂ ਬਾਅਦ ਉਹ ਨੀਚੋਂ ਅੰਗ ਦਿਖਿਆ ਹੈਗਾ ਤੇ ਉਹ ਕਲੀਅਰ ਸੀਸੀਟੀਵੀ ਫੁਟੇਜ ਵੀ ਹੁੰਦਾ ਕਿ ਉਸ ਜਗ੍ਹਾ ਦੇ ਨੇੜੇ ਵੀ ਇਹ ਗਿਆ ਸੀ। ਤੇ ਜਿਹੜੀ ਦੂਜੀ ਇੱਕ ਘਟਨਾ ਆਈ ਸੀ ਇੱਕੀ ਤਰੀਕ ਸਵੇਰ ਦੀ, ਉਹ ਜਿਹੜੇ ਅੰਗ ਦਿਖੇ ਨੇ ਉਹ ਮਿਸਤਰੀ ਜਿਹੜਾ ਸ਼ਿੰਦਾ ਸਿੰਘ ਉਹਦੀ ਵਰਕਸ਼ਾਪ ਦੇ ਵਿੱਚ ਦਿਖੇ ਨੇ। ਉੱਥੇ ਵੀ ਕਲੀਅਰ ਹੋਇਆ ਕਿ ਜਿਹੜਾ ਉੱਨੀ ਤਰੀਕ ਨੂੰ ਹੀ ਜਿਹੜਾ ਦੋਸ਼ੀ ਜਗਦੀਪ ਸਿੰਘ ਹੈ, ਇਹ ਉਹਨਾਂ ਦੀ ਵਰਕਸ਼ਾਪ ਦੇ ਅੰਦਰ ਐਂਟਰ ਵੀ ਹੋਇਆ, ਅੱਠ ਵੱਜ ਕੇ ਸੋਲਾਂ ਮਿੰਟ ਤੇ ਐਂਟਰ ਹੋਇਆ ਤੇ ਅੱਠ ਵੱਜ ਕੇ ਅਠਾਰਾਂ ਮਿੰਟ ਤੇ ਬਾਹਰ ਨਿਕਲਿਆ। ਉਹ ਪ੍ਰੋਪਰ ਵੈਰੀਫਾਈ ਹੋਇਆ ਕਿ ਉਹ ਅੰਗ ਵੀ ਇਹਨੇ ਹੀ ਉੱਥੇ ਸੁੱਟੇ ਸੀ। ਉਹ ਕਿਸੇ ਕਾਰਨਵਸ਼ ਉੱਥੇ ਜਦੋਂ ਲੋਕਾਂ ਨੂੰ ਉੱਥੇ ਨੇੜੇ ਇੱਕ ਟੈਂਟ ਲੱਗਿਆ ਹੋਇਆ ਸੀਗਾ, ਟੈਂਟ ਦੇ ਉਹਲੇ ਉਹਨਾਂ ਨੂੰ ਨਹੀਂ ਪਤਾ ਲੱਗਿਆ ਪਹਿਲਾਂ। ਜਦੋਂ ਉਹ ਟੈਂਟ ਪੱਟ ਲਿਆ ਗਿਆ ਜਦੋਂ ਬਰਸੀ ਦੀ ਸਮਾਪਤੀ ਹੋ ਗਈ, ਫਿਰ ਉਹਨਾਂ ਨੂੰ ਬਾਅਦ ਦੇ ਵਿੱਚ ਉਹ ਅੰਗ ਦਿਖਾਈ ਦਿੱਤੇ। ਇਹ ਸਾਰੇ ਦੇ ਸਾਰੇ ਜਿਹੜੇ ਅੰਗ ਨੇ ਇਸ ਉੱਨੀ ਤਰੀਕ ਸ਼ਾਮ ਨੂੰ ਹੀ ਸਾਰੇ ਜਿਹੜੇ ਜਗਦੀਪ ਸਿੰਘ ਵੱਲੋਂ ਸੁੱਟੇ ਗਏ ਨੇ।
ਸਰ, ਜਿਹੜੀ ਘਟਨਾ ਹੈਗੀ ਹੈ
ਸਰ, ਜਿਹੜੇ ਗੁਰੂ ਘਰ ਦੇ ਵਿੱਚ ਇੱਕੀ ਤਰੀਕ ਨੂੰ ਗਮਲਿਆਂ ਦੇ ਵਿੱਚੋਂ ਅੰਗ ਮਿਲੇ ਆ, ਉਹ ਵੀ ਉੱਨੀ ਤਰੀਕ ਨੂੰ ਹੀ ਸਿੱਟੇ ਗਏ ਸੀ ਗੁਰੂ ਘਰ?
ਬਿਲਕੁਲ ਬਿਲਕੁਲ ਸਾਰੇ ਦੇ ਸਾਰੇ ਅੰਗ ਜਿੰਨੇ ਵੀ ਮਿਲੇ ਨੇ ਉਹ ਅਸੀਂ ਉਹਨਾਂ ਦੀ ਮੈਚਿੰਗ ਵੀ ਕੀਤੀ ਹੈ, ਲਿਖਾਈ ਦੀ ਮੈਚਿੰਗ ਵੀ ਕੀਤੀ ਹੈ, ਉਹਨਾਂ ਦੇ ਜਿਹੜੇ ਪੇਪਰ ਆ ਪੇਪਰ ਦਾ ਸਟਾਈਲ ਹੈ ਉਹਦੀ ਵੀ ਮੈਚਿੰਗ ਕੀਤੀ ਹੈ। ਸਾਰੇ ਦੇ ਸਾਰੇ ਜਿਹੜੇ ਪਾਵਨ ਅੰਗ ਨੇ ਉਹ ਇੱਕੋ ਗੁਟਕਾ ਸਾਹਿਬ ਦੇ ਨੇ ਤੇ ਇੱਕੋ ਦਿਨ ਜਗਦੀਪ ਸਿੰਘ ਵੱਲੋਂ ਹੀ ਸੁੱਟੇ ਗਏ ਨੇ।
ਸਰ, ਜਿਸ ਤਰ੍ਹਾਂ ਉੱਨੀ ਤਰੀਕ ਨੂੰ ਇਹ ਘਟਨਾ ਹੁੰਦੀ ਹੈ ਤੇ ਇੱਕੀ ਤਰੀਕ ਨੂੰ ਮਾਮਲਾ ਦਰਜ ਕੀਤਾ ਜਾਂਦਾ ਸ਼ਾਮੀ ਪੰਜ ਵਜੇ, ਉਹ ਪਿੰਡ ਵਾਸੀਆਂ ਦਾ ਕਹਿਣਾ ਵੀ ਧਰਨਾ ਲਗਾਉਣ ਤੋਂ ਬਾਅਦ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ, ਦੋ ਦਿਨਾਂ ਦਾ ਗੈਪ ਸਰ ਇਹਦੇ ਵਿੱਚ ਕਿਉਂ ਪਿਆ?
ਜੀ ਬਿਲਕੁਲ, ਜਿਹੜਾ ਇਹ ਉੱਨੀ ਤਰੀਕ ਨੂੰ, ਕਿਉਂਕਿ ਇਹ ਜਿਹੜਾ ਦੋਸ਼ੀ ਸੀਗਾ ਇਹਨੇ ਕੁਛ ਪਿੰਡ ਦੇ ਬੰਦਿਆਂ ਨੂੰ ਉਹ ਅੰਗ ਜਿਹੜੇ ਫੜਾਏ ਸੀ ਤੇ ਕੁਛ ਅੰਗ ਫਿਰ ਉਸ ਤੋਂ ਬਾਅਦ ਮਿਲੇ ਸੀ। ਉਹ ਪਿੰਡ ਦੇ ਜਿਹੜੇ ਕੁਛ ਆਪਾਂ ਸਮਝਦਾਰ ਬੰਦੇ ਕਹਿ ਲਓ, ਉਹਨਾਂ ਵੱਲੋਂ ਕੁਛ ਇਹ ਆਪਣੀ ਸਿਆਣਪ ਵਰਤੀ ਗਈ ਕਹਿ ਲਓ ਕਿ ਜਿਹੜਾ ਜੇ ਆਪਾਂ ਇਹ ਚੱਲਦੀ ਬਰਸੀ ਦੇ ਦੌਰਾਨ ਇਹ ਗੱਲ ਦਾ ਆਪਾਂ ਖੁਲਾਸਾ ਕਰਾਂਗੇ ਤਾਂ ਇੱਥੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋ ਸਕਦੀ ਹੈ, ਲੋਕਾਂ ਦੇ ਵਿੱਚ ਜਿਹੜਾ ਰੋਸ ਜ਼ਿਆਦਾ ਪੈਦਾ ਹੋ ਸਕਦਾ, ਤੇ ਜਿਹੜੀ ਬਰਸੀ ਦਾ ਪ੍ਰੋਗਰਾਮ ਹੈ ਜਿਹੜੀ ਕਿ ਹਰ ਸਾਲ ਮਨਾਈ ਜਾਂਦੀ ਹੈ, ਪਿਛਲੇ ਕਈ ਸਾਲਾਂ ਤੋਂ ਮਨਾਈ ਜਾਂਦੀ ਹੈ, ਕਿ ਉਹ ਹਰ ਸਾਲ ਦੀ ਤਰ੍ਹਾਂ ਨਿਰਵਿਘਨ ਚੱਲੇ। ਉਹ ਉਹਨਾਂ ਦੀ ਸੋਚ ਨੂੰ ਲੈ ਕੇ ਉਹਨਾਂ ਨੇ ਦੋ ਦਿਨ ਉਹਨੂੰ ਗੱਲ ਨੂੰ ਦਬਾਈ ਰੱਖਿਆ ਤੇ ਡਿਲੇ ਰੱਖਿਆ, ਤੇ ਇੱਕੀ ਤਰੀਕ ਨੂੰ ਜਦੋਂ ਜਿਹੜੀ ਹੈ ਬਰਸੀ ਜਿਹੜੀ ਹੈ ਸ਼ਾਂਤੀਪੂਰਵਕ ਸਮਾਪਤ ਹੋ ਗਈ, ਫਿਰ ਉਹਨਾਂ ਨੇ ਇਹ ਪੁਲਿਸ ਦੇ ਧਿਆਨ ਚ ਲਿਆਂਦਾ। ਮੈਂ ਤਾਂ ਇਹਨੂੰ ਉਹਨਾਂ ਦੀ ਸਿਆਣਪ ਹੀ ਸਮਝਾਂਗਾ ਜੀ।
ਸਰ, ਕੁਲਦੀਪ ਸਿੰਘ ਤੇ ਕੁਲਦੀਪ ਸਿੰਘ ਤੇ ਕਿਸ ਤਰ੍ਹਾਂ ਸ਼ੱਕ ਗਿਆ ਜੀ?
ਹੁਣ ਸਰ ਇਹਦੇ 'ਚ ਤਿੰਨੇ ਦੋਸ਼ੀ ਜਿਹੜੇ ਫੜ ਲਏ ਗਏ ਆ ਤੇ ਮਾਮਲਾ ਕੰਪਲੀਟ ਹੋ ਗਿਆ ਜੀ?
ਕਿਸ ਤਰ੍ਹਾਂ ਇਹ ਇਹ ਧਰਨੇ ਜੀ ਪਹਿਲਾਂ ਉੱਥੇ ਵੀ
ਹਾਂਜੀ, ਤਿੰਨੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ।
ਸਰ, ਕੁਲਦੀਪ ਸਿੰਘ ਦਾ ਕੋਈ ਪਿਛੋਕੜ ਅ, ਕੋਈ ਕ੍ਰਾਈਮ ਨਾਲ ਰਿਲੇਟਡ ਹੈ ਜਾਂ ਉਹਦੇ ਪਿੰਡ ਦੇ ਵਿੱਚ ਕਿਵੇਂ ਦਾ, ਉਹਦੇ ਬਾਰੇ ਜੀ?
ਤੇ ਨਾਲੇ ਕਿਸ ਤਰ੍ਹਾਂ ਇਹ ਤੇ ਸ਼ੱਕ ਗਿਆ ਜੀ?
ਨਹੀਂ, ਜਿਹੜਾ ਕੁਲਦੀਪ ਸਿੰਘ ਆ ਉਹਦਾ ਕ੍ਰਿਮੀਨਲ ਪਿਛੋਕੜ ਤਾਂ ਕੋਈ ਨਹੀਂ ਹੈ। ਪਿੰਡ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਮਾਰਕੀਟ ਕਮੇਟੀ ਦਾ ਜਿਹੜਾ ਉਹਦੇ 'ਚ ਮੈਂਬਰ ਸੀਗਾ, ਕੋਆਪਰੇਟਿਵ ਕੋਆਪਰੇਟਿਵ ਸੁਸਾਇਟੀ ਦਾ ਉਹ ਮੈਂਬਰ ਸੀਗਾ। ਤੇ ਬਾਕੀ ਤਾਂ ਪਿੰਡ ਦੇ ਵਿੱਚ ਜਿਹੜਾ ਸਾਨੂੰ ਜਿਵੇਂ ਜਿਵੇਂ ਤੁਸੀਂ ਪੁੱਛਿਆ ਕਿ ਕਿਵੇਂ ਲੱਗਿਆ, ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਅਸੀਂ ਸਪੈਸ਼ਲ ਬ੍ਰਾਂਚ ਇੰਟੈਲੀਜੈਂਸ ਰਾਹੀਂ ਅਸੀਂ ਪਿੰਡ ਦੇ ਵਿੱਚ ਸਾਰੇ ਆਪਣੇ ਸੂਹੀਏ ਛੱਡੇ ਹੋਏ ਸੀਗੇ। ਸਾਨੂੰ ਪਿੰਡ ਦੇ ਵਿੱਚੋਂ ਵੀ ਕੁਛ ਇਨਪੁਟਸ ਮਿਲੀਆਂ ਤੇ ਫਰਦਰ ਉਹ ਗੱਲਾਂ ਜਿਹੜੀਆਂ ਵੈਰੀਫਾਈ ਵੀ ਹੋਈਆਂ।
ਧਾਰਾ ਤਹਿਤ ਪਰਚਾ ਦਰਜ ਹੋਇਆ ਤਿੰਨਾਂ ਤੇ।
ਐਫ ਆਈ ਆਰ ਦੋ ਸੌ ਨੜਿਨਵੇਂ ਬੀ ਐਨ ਐਸ, ਜਿਹੜਾ ਕਿ ਪਹਿਲਾਂ ਦੋ ਸੌ ਪਚਾਨਵੇਂ ਏ ਆਈ ਪੀ ਸੀ ਹੁੰਦਾ ਸੀਗਾ, ਜਿਹੜੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਸੰਬੰਧੀ, ਤੇ ਤਿੰਨ ਸਬ ਸੈਕਸ਼ਨ ਪੰਜ ਬੀ ਐਨ ਐਸ ਜਿਹੜਾ ਕਿ ਪਹਿਲਾਂ ਆਪਣਾ ਇੱਕ ਸੌ ਵੀਹ ਵੀ ਹੁੰਦਾ ਸੀ ਕ੍ਰਿਮੀਨਲ ਕਨਸਪੀਰੇਸੀ ਦਾ, ਇਹ ਦੋਨੋਂ ਧਾਰਾਂ ਲਗਾ ਕੇ ਐਫ ਆਈ ਆਰ ਦਰਜ ਹੋਈ ਹੈ।
ਰਿਮਾਂਡ ਵੀ ਹਾਸਲ ਕੀਤਾ ਗਿਆ ਸਰ ਇਹਨਾਂ ਦਾ?
ਜਾਂਚ ਚੱਲ ਰਹੀ ਹੈ ਜਾਂ ਜਾਂਚ ਖਤਮ ਹੋ ਗਈ ਸਰ?
ਇਹਨਾਂ ਨੂੰ ਮਾਣਯੋਗ ਅਦਾਲਤ 'ਚ ਅੱਜ ਪੇਸ਼ ਕਰਕੇ ਇਹਨਾਂ ਦਾ
ਸਰ, ਇਹਦੀ ਜਾਂਚ
ਸਰ, ਇਹ ਦੋ ਤਾਂ
ਰਿਮਾਂਡ ਕਰਾਵਾਂਗੇ।
ਹਜੇ ਵੀ ਚੱਲ ਰਹੀ ਹੈ ਜਾਂ ਸਮਾਪਤ ਹੋ ਗਈ ਜੀ?
ਠੀਕਰੀਵਾਲ ਦੇ ਹੋ ਗਏ ਚਾਚਾ ਭਤੀਜਾ, ਤੇ ਇੱਕ ਉਹਨਾਂ ਦਾ ਰਿਸ਼ਤੇਦਾਰ ਹੋ ਗਏ।
ਹਾਂਜੀ, ਬਿਲਕੁਲ ਜੀ, ਜਾਂਚ ਬਿਲਕੁਲ ਚੱਲ ਰਹੀ ਹੈ।
ਸਰ, ਜਾਂਚ ਚੱਲ ਰਹੀ ਹੈ ਜਾਂ?
ਅੱਜ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਜਿਹੜੀ ਇਹਨਾਂ ਤੋਂ ਕੁਝ ਬਰਾਮਦਗੀ ਕਰਾਉਣ ਵਾਲੀ ਹੈ ਉਹ ਵੀ ਬਰਾਮਦਗੀ ਕਰਾਈ ਜਾਏਗੀ।
ਇਹਨਾਂ ਨੇ ਹੋਰ ਮੰਨੇ ਵੀ ਇਹਨਾਂ ਨਾਲ ਕੋਈ ਹੋਰ ਵੀ ਹੈਗੇ ਨੇ ਜੀ ਬੰਦੇ?
ਨਹੀਂ, ਹਲੇ ਤੱਕ ਇਹ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਕੁਲਦੀਪ ਸਿੰਘ ਦੀ ਹੀ ਸਾਰੀ ਕਨਸਪੀਰੇਸੀ।